ਬਹੁਤ ਵਧੀਆ ਗੱਲ ਆ, ਸਾਰੇ ਜਾਣੇ ਪਹੁੰਚੇ ਆ। ਸਵੇਰੇ ਚਾਰ ਵਜੇ ਦਾ ਸਮਾਂ ਦਿੱਤਾ ਸੀ, ਸਾਰੇ ਸਾਢੇ ਤਿੰਨ ਪੌਣੇ ਚਾਰ ਦੇ ਆ ਗਏ।
ਜੀ।
ਤੋ ਵਾਹਿਗੁਰੂ ਦਾ ਨਾਮ ਲੈ ਕੇ ਇੱਕ ਵਾਰੀ ਸੂਬੇਦਾਰ ਸਾਹਿਬ ਅਰਦਾਸ ਕਰੋ, ਸਿਰ ਢੱਕ।
ਚਲੋ ਜੀ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਹਰਮਨ ਸਿੰਘ ਅੱਜ ਤੁਹਾਡੇ ਨਾਲ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਵੀਡੀਓ ਰਾਤ ਦੀ ਨਹੀਂ ਹੈ, ਇਸ ਵੀਡੀਓ ਸਵੇਰ ਦੀ ਹੈ। ਸਵੇਰ ਦੇ ਸਾਢੇ ਤਿੰਨ ਵੱਜ ਚੁੱਕੇ ਨੇ ਤੇ ਅਸੀਂ ਰੈਡੀ ਸ਼ੈਡੀ ਹੋ ਗਏ ਹਾਂ ਤੇ ਗਰਾਊਂਡਾਂ ਵੱਲ ਤਿਆਰੀ ਖਿੱਚੀਆਂ ਨੇ। ਅੱਜ ਇੰਨੀ ਸਾਝਰੇ ਜਾਣਾ ਵਾ ਕਿਉਂਕਿ ਅੱਜ ਅਸੀਂ ਹਾਫ ਮੈਰਾਥਨ ਲਾਉਣੀ ਹੈ, ਇੱਕੀ ਕਿਲੋਮੀਟਰ, ਦਸ ਕਿਲੋਮੀਟਰ ਤੇ ਪੰਜ ਕਿਲੋਮੀਟਰ ਆਰਗੇਨਾਈਜ਼ ਕਰਾਈ ਗਈ ਹੈ ਦਾਖਾ ਗਰਾਊਂਡ ਦੇ ਵਿੱਚ। ਤੇ ਸਾਡੇ ਵੀਰੇ ਹੁਣੇ ਵੀ ਆ ਰਹੇ ਨੇ ਮਨੁੱਖਤਾ ਦੀ manukhta_di_sewa ਤੋਂ। ਸਾਰੇ ਬੱਚੇ ਆਉਣਗੇ ਰਲ ਮਿਲ ਕੇ, ਉੱਥੇ ਅਸੀਂ ਮੈਰਾਥਨ ਅਟੈਂਪਟ ਕਰਨੀ ਹੈ ਇੱਕ। ਤੇ ਬਾਕੀ ਜਿਹੜੇ ਸਾਥੀ ਹੋਣਗੇ ਉਹ ਵੀ ਪੰਜ ਕਿਲੋਮੀਟਰ, ਦਸ ਕਿਲੋਮੀਟਰ 'ਚ ਵੀ ਭਾਗ ਲੈਣਗੇ। ਇਹ ਦਾਖਾ ਗਰਾਊਂਡ ਦੇ ਵਿੱਚ ਹੀ ਹੋਣੀ ਆ ਮੈਰਾਥਨ, ਉਹਦੇ ਵਿੱਚ ਹੀ ਅਸੀਂ ਰਾਊਂਡ ਕੱਢਣੇ ਆ, ਕੰਪਲੀਟ ਕਰਨੀ ਆ ਤੇ ਕਾਫੀ ਵਧੀਆ ਰਹੂਗੀ। ਰਗੜਾ ਚੱਲਣਾ ਅੱਜ, ਖੁੱਲ੍ਹਾ Langar ਚੱਲੂਗਾ ਬਾਬਾ ਨਾਨਕ ਜੀ ਦਾ ਤੇ ਡਰਾਈ ਫਰੂਟਸ ਹੋ ਗਏ ਤੇ ਦਾਲਾਂ ਹੋ ਗਈਆਂ, ਸਾਰਾ ਕੁਝ ਅਸੀਂ ਉੱਥੇ Langar ਦੇ ਤੌਰ 'ਤੇ ਵਰਤਾਵਾਂਗੇ ਅੱਜ ਤੇ ਕਾਫੀ ਵਧੀਆ ਰਹਿਣ ਵਾਲਾ ਵਾ। ਇਹ ਸ਼ਾਟ ਸੁਬਾਹ ਦਾ ਲੈ ਰਹੇ ਹਾਂ ਸਾਢੇ ਤਿੰਨ ਵਜੇ ਦਾ ਤੇ ਆਜੋ ਫਿਰ ਦੇਖੀਏ ਗਰਾਊਂਡ 'ਚ ਕੀ ਬਣਦਾ।
ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਤੇ ਆਪਣਾ ਖਾਣਾ ਵੀ ਹੁਣ ਆਪਾਂ ਨੂੰ ਤੁਸੀਂ
ਤੇ ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਵੀਰਾ ਸਾਰਿਆਂ ਨੂੰ
ਸੋਚ ਸਮਝ ਕੇ
ਸਮਝ ਕੇ ਵਾ।
ਸਮਝਾ ਰਿਹਾ ਵਾ ਕਿ ਨਸ਼ਿਆਂ ਵਿਰੁੱਧ ਆਪਾਂ ਇਹ ਮੈਰਾਥਨ ਲਾਉਣੀ ਆ
ਜਿਹੜਾ ਫ੍ਰੀ ਵਾਲਾ ਉਹ ਬੰਦ ਕਰੋ,
ਬਿਲਕੁਲ, ਜੇ ਤੁਸੀਂ ਇਹ ਸਮਝ ਲਓਗੇ ਵੀ ਹਾਂ ਸਾਨੂੰ ਅਸੀਂ ਉਹ ਫ੍ਰੀ ਵਾਲੇ ਤੇ ਬੈਠੇ ਆ
ਤੇ ਜਿਵੇਂ ਪੰਜਾਬ ਦਾ ਯੂਥ ਕਿਸੇ ਵੀ ਪਾਸੇ ਜਾ ਰਿਹਾ ਵਾ ਤੇ ਉਹਨੂੰ ਆਪਾਂ ਕਿਵੇਂ ਸਹੀ ਕਰ
ਉਹਦੇ
ਦਸ ਦਸ ਕਿੱਲੋ ਵਾਲੇ ਤੇ
ਸਕਦੇ ਹਾਂ।
ਵਿੱਚ ਪਤਾ ਨਹੀਂ ਕੀ ਬਾਬਾ ਕੀ ਦਿੱ
ਜ਼ਿਆਦਾ ਲਿਆਂਦਾ ਜੀ, ਦੇਖ ਲਓ।
ਅੱਛਾ
ਠੀਕ ਹੈ ਜੀ, ਪੂਰਾ ਹੈ ਨਾ ਤੁੰਨ ਕੇ ਲਿਆਂਦਾ ਵਾ, ਇਹ ਨਹੀਂ ਹੈਗਾ ਵੀ ਆਪਾਂ ਕੋਈ ਹੱਥ ਘੱਟੋ ਘੱਟ ਚਾਰ ਹਜ਼ਾਰ ਪੰਜ ਹਜ਼ਾਰ ਦਾ ਮਾਲ ਆ ਜੀ ਇਹ। ਬੰਦੇ ਸਾਰੇ, ਕੋਈ ਬੰਦਾ ਮੁੜੇ ਨਾ ਬਸ। ਜੇ ਕੋਈ ਆਪਾਂ ਬੁਲਾਇਆ ਭਰਾ ਨਾ, ਕੋਈ ਵੀ ਬੱਚਾ ਵਾ, ਚਾਹੇ ਆਪਣਾ ਚਾਹੇ ਕੋਈ ਵੀ ਆ, ਕੋਈ ਖਾਲੀ ਨਾ ਮੁੜ ਜੇ।
ਨੇ ਆਉਣਾ ਵਾ ਜਿੱਦਾਂ। ਹੂੰ
ਆਪਣੀ ਇਨਸਲਟ ਆ ਇਹਦੇ 'ਚ, ਅਗਲੇ ਦਾ ਜ਼ੋਰ ਲਵਾ ਕੇ ਇੱਥੋਂ ਆਪਾਂ ਘਰਾਂ ਨੂੰ ਖਾਲੀ ਮੋੜ ਦਈਏ।
ਆਪਣਾ ਆਦਮੀ ਰਹਿ ਜੇ, ਕੋਈ ਗੱਲ ਨਹੀਂ।
ਆਪਣੀ ਜ਼ਿੰਮੇਵਾਰੀ ਸਮਝਿਓ ਅੱਜ ਮੇਰਾ ਭਰਾ, ਸਾਰੇ ਜਾਣੇ ਜ਼ਿੰਮੇਵਾਰੀ ਸਮਝਦੇ ਹੋਏ ਨਾਲ ਹੀ ਮਸ਼ੀਨ ਕੱਢ ਕੇ ਕਿਸੇ ਨੂੰ ਕਹਿਣ ਦੀ ਲੋੜ ਨਾ ਪਵੇ ਮੈਂ ਇੱਕੀ ਕਿਲੋਮੀਟਰ ਲਾਉਣੀ ਆ। ਠੀਕ ਆ, ਅਸੀਂ ਲੇਟ ਆਵਾਂਗੇ, ਸਾਢੇ ਪੰਜ ਹੋ ਜਾਣੇ ਆ ਸਾਨੂੰ ਜੇ ਹੁਣ ਸ਼ੁਰੂ ਕਰਦੇ ਆ। ਤੁਸੀਂ ਮੇਰਾ ਭਰਾ ਜ਼ਿੰਮੇਵਾਰੀ ਸਮਝਿਓ ਸਾਰੇ।
ਨਹੀਂ ਕੀ ਹਰਮਨ ਆ ਇਹਦਾ ਨਾਮ?
ਹਰਮਨ, ਹਾਂਜੀ
ਪੁੱਤ ਤੂੰ ਕਮਾਂਡ ਸਾਂਭਣੀ, ਠੀਕ ਹੈ?
ਹਾਂਜੀ ਹਾਂਜੀ,
ਆਪੇ ਹੀ ਸਮਾਨ ਦਾ ਵੀ ਪਤਾ ਤੁਹਾਨੂੰ।
ਹਰਮਨ, ਹਾਂ ਤੁਸੀਂ ਸਿਆਣੇ ਹੋ, ਸਿਆਣੇ ਹੋ ਤੁਸੀਂ, ਤੁਸੀਂ ਆਪਣੀ ਕਮਾਂਡ ਸਾਂਭਿਓ। ਚਾਹੇ ਤੁਸੀਂ ਪੰਜ ਕਿਲੋਮੀਟਰ ਲਾ ਲਿਓ ਯਾਰ, ਕੋਈ ਗੱਲ ਨਹੀਂ।
ਅਰਮਾਨ ਨੇ
ਆਹੋ, ਤੁਹਾਡਾ ਥੋੜਾ
ਠੀਕ ਆ, ਆਪਣਾ
ਕਿੰਨੇ ਲੈਣੇ?
ਕੋਈ ਚੱਕਰ।
ਟੀਮ ਵਰਕ ਆ, ਜ਼ਰੂਰੀ ਥੋੜੀ ਆ ਵੀ ਸਾਰਿਆਂ ਨੇ ਇੱਕੀ ਕਿਲੋਮੀਟਰ ਹੀ ਲਾਉਣੀ ਆ ਅੱਜ।
ਨਹੀਂ ਨਹੀਂ, ਸਹੀ ਗੱਲ ਆ ਵੀਰੇ। ਹਾਂਜੀ ਹਾਂਜੀ,
ਕਿਸੇ ਦਾ ਨਾ ਤੁਸੀਂ ਲਾ ਲਿਓ ਇੱਕੀ ਕਿਲੋਮੀਟਰ, ਅਸੀਂ
ਸਹੀ ਗੱਲ ਆ।
ਹਾਂ, ਉਹ ਤਾਂ ਜਿੱਦਣ ਮਰਜ਼ੀ ਲਾ ਲਿਓ।
ਪੰਜ ਕਿਲੋਮੀਟਰ ਲਾ।
ਅਰਮਾਨ ਕੌਣ?
ਪਿੱਛੇ
ਅਰਮਾਨ ਕਿੰਨੇ?
ਆ ਬਾਗਾ ਸਾਹਿਬ ਦਾ ਜਨਮ ਦਿਨ ਆ ਰਿਹਾ ਸਤੰਬਰ ਦੇ ਵਿੱਚ,
ਦੇਖਣਾ ਵੀ ਹੈ, ਪਿੱਛੇ ਦੇਖਣਾ ਵੀ ਹੈ ਸਾਰਾ।
ਹਾਂ, ਉਧਰ ਪੈਂਤੀ ਲਾਣੀ ਆ ਆਪਾਂ।
ਉਦਣ ਪੈਂਤੀ ਲਾਉਣੀ ਆ ਆਪਾਂ।
ਅੱਛਾ,
ਪਿੱਛੇ ਦੇਖਣਾ ਵੀ ਹੈ ਸਾਰਾ ਫਿਰ।
ਪਿੱਛੇ ਸਾਰੀ ਮੈਨੇਜਮੈਂਟ ਵੀ ਆਪਾਂ ਸੰਭਾਲਣੀ ਆ, ਬਾਈ ਜੀ ਹੁਣਾਂ ਨੇ ਆਉਣਾ ਵਾ, ਉਹਨਾਂ ਦਾ ਸਵਾਗਤ
ਜੀ ਜੀ, ਉਹਨਾਂ ਨੇ ਆਉਣਾ ਵੀ ਆ।
ਤਿੰਨ ਵਜੇ ਫੋਨ ਆ ਗਿਆ ਸੀ ਉਹਨਾਂ ਦਾ।
ਵੀ, ਹਾਂ ਉਹਨਾਂ ਨੇ ਉਹਨਾਂ ਦਾ ਆਪਾਂ ਸਨਮਾਨ ਵੀ ਕਰਨਾ, ਸਵਾਗਤ ਵੀ ਕਰਨਾ, ਉਹਦੇ ਲਈ ਬੰਦੇ ਵੀ ਚਾਹੀਦੇ ਆ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ
ਜਦੋਂ ਆਪਣੇ ਕੋਲੇ ਕੋਈ ਬਾਹਰੋਂ ਸ਼ਖਸੀਅਤ ਆਉਂਦੀ ਆ, ਆਪਾਂ ਬੁਲਾਉਂਦੇ ਬਾਈ ਜੀ ਨੂੰ ਹੀ ਆ ਇਕੱਲੇ, ਹੋਰ ਕਿਸੇ ਨੂੰ ਨਹੀਂ ਬੁਲਾਉਂਦੇ।
ਹਾਂਜੀ
ਉਹ ਬਹੁਤ ਵੱਡੀ ਮਾਣਮੱਤੀ ਸ਼ਖਸੀਅਤ ਆ ਸਾਡੇ ਪੂਰੀ ਵਿਸ਼ਵ ਦੀ ਆ, ਨਾ ਕਿ ਪੰਜਾਬ ਦੀ, ਜਿਨ੍ਹਾਂ ਨੇ ਆਪ ਪੱਗ ਦਾ ਤੇ ਸਰਦਾਰੀ ਦਾ ਨਾਂ ਪੂਰੀ ਦੁਨੀਆ 'ਚ ਕਾਇਮ ਕੀਤਾ।
ਹਾਂਜੀ।
ਉਹਨਾਂ ਤੋਂ ਸਿੱਖਣਾ ਵੀ ਆ। ਜਦੋਂ ਉਹ ਆਉਂਦੇ ਆ, ਤੁਹਾਡੇ ਚੋਂ ਸਾਰਿਆਂ ਚੋਂ ਕੋਈ ਬੰਦਾ ਇਹ ਨਹੀਂ ਹੈਗਾ ਬੱਚਿਓ।
ਪਿੱਛੇ ਦੇਖਿਆ ਵਾ ਪੂਰੀ ਗਰਾਊਂਡ 'ਚ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਸਾਰੇ ਆ ਚੁੱਕੇ ਨੇ। ਹਲੇ ਮਨੁੱਖਤਾ ਦੀ ਸੇਵਾ ਤੋਂ ਸਾਡੇ ਵੀਰੇ ਉਹਨਾਂ ਨੇ ਆਉਣਾ ਵਾ, ਹਲੇ ਸਾਰੇ ਆ ਰਹੇ ਨੇ। ਜਿਵੇਂ ਕਿ ਦੇਖਿਆ ਪਿੱਛੇ ਸ- ਕਾਫੀ ਜਾਣੇ ਆ ਚੁੱਕੇ, ਬੱਚੇ ਵੀ। ਗੁਰਮਨ ਅੱਜ ਸਾਜਰੇ ਆ ਗਏ ਹਨਾ?
ਹਾਂ, ਅੱਜ ਸਵੇਰੇ ਸਵੇਰੇ ਪੂਰੀਆਂ ਰੌਣਕਾਂ ਲੱਗ ਗਈਆਂ ਗਰਾਊਂਡ 'ਤੇ ਚਾਰ ਵਜੇ।
ਹਾਂਜੀ, ਚਾਰ ਵਜੇ ਦਾ ਟਾਈਮ ਸੀਗਾ, ਪੌਣੇ ਚਾਰ ਲੋਕ ਇੱਥੇ ਸੀਗੇ ਸਾਰੇ ਜਾਣੇ। ਤੇ ਅਸੀਂ ਹੁਣ ਲਾਵਾਂਗੇ ਦਸ ਕਿਲੋਮੀਟਰ। ਮੈਂ ਪਹਿਲਾਂ ਵੀਡੀਓ ਵਿੱਚ ਕਿਹਾ ਸੀਗਾ ਮੈਂ ਇੱਕੀ ਲਾ ਰਿਹਾ ਵਾਂ, ਇੱਕੀ ਦਾ ਵੀ ਇੱਕੀ ਵੀ ਲਾ ਦਿੰਦੇ, ਬਟ ਪਿੱਛੇ ਸਾਰਾ ਕੁਝ ਦੇਖਣ ਵਾਲਾ ਚਾਹੀਦਾ ਵਾ। ਮੈਂ ਤੇ ਗੁਰਮਨ ਇਕੱਠੇ ਹੋ ਕੇ ਪਿੱਛੇ ਸਾਰਾ ਮੈਨੇਜ ਕਰਾਂਗੇ ਤੇ ਸਾਰਾ ਕੁਝ ਦੇਖਣਾ ਵੀ ਆ, ਰਗੜਾ ਵੀ ਲਾਉਣਾ ਵਾ, ਡਰਾਈ ਫਰੂਟਸ ਤੇ ਦਾਲਾਂ ਦੂਲਾਂ ਦਾ ਸਾਰਾ ਕੁਝ ਦੇਖਣਾ ਵਾ। ਇਹ ਕਿਸੇ ਫਿਰ ਜ਼ਿੰਮੇਦਾਰ ਬੰਦੇ ਨੂੰ ਦੇਣੀ ਚਾਹੀਦੀ ਹੈ ਗੁਰਮਨ ਇਹ ਡਿਊਟੀ ਤਾਂ।
ਹਾਂ ਬਿਲਕੁਲ, ਜਿਹੜਾ ਬੰਦਾ ਮੈਚੁਰ ਹੋਵੇ, ਰਿਸਪੋਂਸੀਬਿਲਿਟੀ ਸਾਂਭੇ, ਕਿਉਂਕਿ ਜਿੰਨੇ ਵੀ ਬੰਦੇ ਆਉਣਗੇ, ਮਿਹਨਤ ਲਾਉਣਗੇ, ਤਾਂ ਉਹਨਾਂ ਨੂੰ ਖਾਲੀ ਹੱਥ ਨਹੀਂ ਮੋੜਨਾ, ਖਾਲੀ ਢਿੱਡ ਨਹੀਂ ਮੋੜਨਾ।
ਹੂੰ।
ਸਾਰਿਆਂ ਨੂੰ ਖਵਾ ਪਿਆ ਕੇ ਫਿਰ ਭੇਜਣਾ ਗਰਾਊਂਡ 'ਚੋਂ।
ਤੇ ਜਿਵੇਂ ਕਿ ਕਿਹਾ ਵਾ ਸਾਰੇ ਜਿਵੇਂ ਹੁਣ ਆ ਰਹੇ ਇੱਥੇ, ਸੇਵਾ ਹੀ ਹੈ ਇੱਕ ਤਰ੍ਹਾਂ ਕਹਿ ਲਓ ਇੱਕ। ਹਾਂ, ਬਾਬੇ ਨਾਨਕ ਜੀ ਦਾ ਲੰਗਰ ਆਪਾਂ ਟੁੱਟ ਵਰਤਾਉਣਾ ਵਾ ਤੇ ਉਹ 'ਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਤਾਂ ਉਹ ਸਾਰਾ ਕੁਝ ਦੇਖਣ ਲਈ ਅਸੀਂ ਫਿਰ ਦਸ ਕਿਲੋਮੀਟਰ ਲਾਵਾਂਗੇ, ਦਸ ਕਿਲੋਮੀਟਰ ਵਧੀਆ ਫੇਸ 'ਤੇ ਲਾਵਾਂਗੇ।
ਹਾਂ ਬਿਲਕੁਲ, ਨੋਰਮਲ ਪੇਸ 'ਤੇ ਲਾਵਾਂਗੇ ਆਪਾਂ।
ਹਾਂ ਹਾਂ, ਵਧੀਆ ਫੇਸ 'ਤੇ ਲਾ ਕੇ ਤੇ ਫਿਰ ਦਸ ਕਿਲੋਮੀਟਰ ਤੋਂ ਬਾਅਦ ਅਸੀਂ ਸਾਰਾ ਪਿੱਛੇ ਚੈੱਕ ਕਰਨਾ ਵਾ, ਕਿਵੇਂ ਰਗੜਾ ਸ- ਕਿਵੇਂ ਸ਼ੁਰੂ ਕਰਨਾ ਤੇ ਕਿਵੇਂ ਕੱਪੜਾ ਛਾਣ ਕਰਨਾ, ਸਾਰਾ ਕੁਝ ਉਹ ਦੇਖਣਾ ਪੈਣਾ ਸਾਨੂੰ। ਤੇ ਫਿਰ ਦਸ ਕਿਲੋਮੀਟਰ ਦੇ ਤੁਹਾਨੂੰ ਸ਼ਾਰਟ ਵਿੱਚ ਐਡ ਕਰਦਾ ਮੈਂ, ਤੁਸੀਂ ਉਹ ਇੰਜੋਏ ਕਰਿਓ ਤੇ ਗਰਾਊਂਡ ਦੀਆਂ ਰੌਣਕਾਂ ਤੁਸੀਂ ਦੇਖ ਹੀ ਲਿੱਤੀਆਂ ਜਿਵੇਂ ਕਿ। ਤੇ ਹਾਂਜੀ, ਤੇ ਫਿਰ ਮਿਲਦੇ ਹਾਂ ਤੁਹਾਨੂੰ ਸ਼ਾਰਟ 'ਚ, ਦੇਖੋ ਅੱਗੇ ਫਿਰ ਅੱਗੇ ਦੇ ਮਿਲਦੇ ਹਾਂ। ਅੱਗੇ ਪਿੱਛੇ ਰਹੀ ਐਵੇਂ ਰਿਵਰਸ ਲਿਆਈ।
ਸਤਿ ਸ੍ਰੀ ਅਕਾਲ।
ਜਕਾਰਾ ਜ਼ੋਰ ਦੀ ਲਾਉਣਾ ਵੀ ਜਿੰਨੇ ਰਜਾਈਆਂ 'ਚ ਸੁੱਤੇ ਪਏ ਆਪਦੇ ਏਸੀਆਂ ਦੇ ਵਿੱਚ, ਉਹਨਾਂ ਦੀ ਨੀਂਦ ਖੁੱਲ ਜਾਵੇ। ਆਪਾਂ ਜਕਾਰਾ ਫੇਰ ਲਾਵਾਂਗੇ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਈ ਆ ਆਪਣੇ ਆਹ ਝੰਡੇ ਆਪਣੇ ਲਈ ਭੱਜਣਾ ਸਾਰਿਆਂ ਨੇ, ਠੀਕ ਹੈ ਨਾ? ਤੇ ਘੜੀਆਂ ਤੇ ਆਪਣੇ ਟਾਈਮ ਲਾ ਲਿਓ।
ਲਾਈਨ ਬਣਾ ਲਓ ਪੁੱਤ, ਇੱਧਰ ਨੂੰ ਮੂੰਹ ਕਰਕੇ ਕਰ ਆਜੋ, ਇੱਧਰ ਆਜੋ ਸਾਰੇ ਬੱਚੇ, ਇੱਧਰ ਆਜੋ। ਜਿਹਨੇ ਨਹੀਂ ਸੁਣਦਾ ਉਹ ਨਾਲ ਦੇ ਨੂੰ ਦੱਸ ਦਿਆ ਕਰੋ। ਪਰੇ ਨੂੰ ਮੂੰਹ ਕਰਕੇ ਖੜ ਜਾਓ।
ਉਹੀ ਤਾਂ ਹੈ, ਸਹੀ ਗੱਲ।
ਗੁਰਮਨ ਤਗੜਾ ਫਿਰ ਦਸ ਕਿਲੋਮੀਟਰ ਲਈ
ਪੂਰੇ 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 ਤਗੜੇ ਆਪਾਂ।
ਬਸ ਖਿੱਚ ਕੇ ਲਾਉਣੀ ਆ, ਠੀਕ ਆ।
ਬਿਆਲੀ ਲਾਓ ਚਾਹੇ ਪੰਜਾਹ ਲਾਓ, ਮਰਜ਼ੀ ਲਾਇਓ।
ਬਾਗਾ ਸਾਹਿਬ ਆ ਰਹੇ ਨੇ ਪਿੱਛੇ।
ਹਾਂ, ਆਪਾਂ ਦੋ ਕੁ ਮਿੰਟ ਰੁਕ ਜਾ।
ਠੀਕ ਆ, ਠੀਕ। ਹਾਂਜੀ, ਆ ਲੈਣ ਦੋ ਫਿਰ। ਸਨੀ ਬੰਬ ਬੁਲਾਉਣਾ
ਪੂਰੇ ਪੂਰੇ ਬੰਬ ਬਾਈ।
ਲੇਟ ਆ ਕੇ ਜਾ।
ਕੋਈ ਨਹੀਂ ਲੇਟ ਆ ਗਏ ਤਾਂ ਬਾਈ ਬੰਬ ਤਾਂ ਬੋਲਣਗੇ ਹੀ।
ਬਸ ਇਹ ਠੀਕ ਆ,
ਚੇਲੇ ਪਤਾ ਕਿਹਦੇ ਆ, ਚਾਹੇ ਲੇਟ ਆਏ ਆ, ਚੇਲੇ ਪਤਾ ਕਿਹਦੇ ਆ ਬਾਈ। ਪੰਜਾਹ ਠੋਕ ਦਾਂਗੇ, ਗੱਲ ਕਰ।
ਪੰਜਾਹ ਨਾ ਸੌ ਠੋਕ ਦੇਗਾ, ਤੇਰੇ ਸਟੈਮਿਨਾ ਬਹੁਤ ਹੈ।
ਖਿੱਚ ਦੇਣੀਆਂ ਨੇ, ਟੈਨਸ਼ਨ ਨਾ ਲੈ।
ਬੰਦਾ ਬਣਾ ਦੇਗਾ ਯਾਰ ਸਾਨੂੰ, ਦੇਖ ਲੈ।
ਪੰਜਾਹ ਠੋਕ ਦਾਂਗੇ, ਗੱਲ ਕਰ।
ਇੱਕ ਚੀਜ਼ ਹੋਰ ਧਿਆਨ ਰੱਖਿਓ, ਜਿੰਨਾ ਤੋਂ ਭੱਜਿਆ ਨਾ ਗਿਆ ਉਹ ਤੁਰ ਕੇ ਹੋ ਜਾਓ, ਕੁਛ ਨਹੀਂ ਹੁੰਦਾ।
ਹਾਂ, ਕੋਈ ਚੱਕਰ ਨਹੀਂਗਾ।
ਠੀਕ ਆ, ਜਿੰਨਾ ਟਾਈਮ ਭੱਜਿਆ ਗਿਆ ਸਪੀਡ ਹੌਲੀ ਕਰ ਲਿਓ ਚਾਹੇ, ਉਹ ਆਪਦਾ ਦਸ ਗੇੜੇ ਪੂਰੇ ਕਰਨ ਪੰਜ ਕਿਲੋਮੀਟਰ ਵਾਲੇ।
ਆਪਾਂ ਆਪਾਂ ਕਿਸੇ ਨੂੰ ਨਹੀਂ ਦਿਖਾਉਣਾ ਪੁੱਤ, ਆਪਣੇ ਆਪ ਨੂੰ ਸਾਬਤ ਕਰਨਾ, ਠੀਕ ਆ? ਮਤਲਬ ਦੋ ਗੇੜੇ, ਇੱਕ ਗੇੜਾ ਤੁਰ ਕੇ ਲਾ ਲਓ, ਇੱਕ ਫੇਰ ਭੱਜ ਕੇ ਲਾ ਲਓ, ਫਿਰ ਇੱਕ ਤੁਰ ਕੇ ਲਾ ਲਓ, ਅੱਧਾ ਗੇੜਾ ਤੁਰ ਕੇ ਲਾ ਲਓ, ਫਿਰ ਭੱਜ ਕੇ ਲਾ ਲਓ।
ਸਤਿ ਸ਼੍ਰੀ ਅਕਾਲ ਜੀ। ਠੀਕ ਹੋ? ਹਾਂਜੀ। ਕਿੱਦਾਂ ਬਾਈ, ਠੀਕ ਹੋ? ਸਤਿ ਸ਼੍ਰੀ ਅਕਾਲ।
ਉਹ ਪਰੰਜਨ ਵੀ ਆਇਆ,
ਸਤਿ ਸ਼੍ਰੀ ਅਕਾਲ ਜੀ। ਆ ਰਹੇ ਆ ਹੋਰ ਸੁਬਹ ਬਾਗਾ ਸਾਹਿਬ?
ਉਹ ਬਾਅਦ ਚ ਆਊਗਾ ਬਾਈ ਜੀ।
ਠੀਕ ਹੈ, ਠੀਕ ਹੈ,
ਆ ਜਾਓ ਪੁੱਤ, ਆ ਜਾਓ, ਵਾਰਮ ਅਪ ਕਰਾਈਏ। ਚਲੋ ਆ ਜਾਓ, ਆ ਜਾਓ।
ਚਲੋ ਆ ਜਾਓ ਗਰਾਊਂਡ 'ਚ।
ਬਾਕੀ ਨੇ ਸ਼ੁਰੂ ਕੀਤੀ ਹੋਈ ਆ।
ਹੋਰ ਤਾਂ ਹੈ ਨਹੀਂ ਕੋਈ। ਮਨੁੱਖਤਾ ਦੀ ਸੇਵਾ ਤੋਂ ਬੱਚੇ ਆ ਚੁੱਕੇ ਨੇ ਤੇ ਹੁਣ ਬਸ ਗਰਾਊਂਡ 'ਚ ਵਾਰਮ ਅਪ ਕਰਾਉਂਦੇ ਆ। ਜਾਓ ਫਿਰ ਅਸੀਂ ਸ਼ੁਰੂ ਕਰਦੇ ਹਾਂ। ਸਤਿ ਸ੍ਰੀ ਅਕਾਲ। ਦੋ ਕਿਲੋਮੀਟਰ ਹੋ ਗਏ ਬਾਈ। ਨਾਲ ਹੀ ਆ ਜੀ, ਫੋਨ ਦੇ ਜੀ। ਖਿੱਚੀ ਜਾ, ਖਿੱਚੀ ਜਾਂਦੇ ਹੋ ਕੰਮ।
ਰਨਿੰਗ ਸਟਾਈਲ।
ਓਏ ਓ ਚੱਲ ਸਨੀ, ਸਲੈਂਗ ਮਾਰਦੇ ਆਪਣੇ ਵਾਲਾ।
ਚਲੋ ਚਲੋ।
ਓ ਚੱਲ ਓ
ਓ ਚੱਲ ਓਏ।
ਚੱਲ।
ਖੜ ਜਾਓ ਹੁਣ, ਤਿੰਨੇ ਹੀ ਆ ਜਾਓ। ਆਇਆ ਨਾਲ ਹੀ ਆਇਆ ਲਾਲੀ।
ਬੋਲੇ ਸੋਹਣਿਆ।
ਸ੍ਰੀ ਅਕਾਲ। ਇਹ ਵੀਰ ਆਪਣੇ ਆਪ ਦੇ ਵਿੱਚ ਇੱਕ ਮੋਟੀਵੇਸ਼ਨ ਦੀ ਮਿਸਾਲ ਆ, ਆਪਣੇ ਆਪ ਦੇ ਵਿੱਚ ਇੱਕ ਹੈਲਥ ਕੌਨਸ਼ੀਅਸ ਦੀ ਮਿਸਾਲ ਆ ਵੀ ਇੱਕ ਸੂਬੇਦਾਰ ਸਾਹਿਬ ਦੀ ਉਮਰ ਕਿੰਨੀ ਹੋ ਗਈ ਜੀ? ਛਿਆਹਠ ਸਾਲ, ਪੈਂਤੀ ਸਾਲ, ਅੜਤਾਲੀ ਸਾਲ।
ਛਿਆਹਠ ਸਾਲ ਜੀ, ਮੇਰੀ ਪੈਂਤੀ ਜੀ, ਇਹ ਅਠਤਾਲੀ ਸਾਲ
ਦੇਖੋ ਅੜਤਾਲੀ, ਪੈਂਤੀ ਤੇ ਛਿਆਹਠ, ਤਿੰਨੋਂ ਦੀ ਉਮਰ ਦਾ ਜਿਹੜਾ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦਾ ਡਿਫਰੈਂਸ ਆ, ਪਰ ਇਹ ਇਹਨਾਂ ਨੇ ਖਤਮ ਕਰਤਾ ਉਹ ਡਿਫਰੈਂਸ। ਸਭ ਤੋਂ ਵੱਡਾ ਕ੍ਰੈਡਿਟ ਸੂਬੇਦਾਰ ਸਾਹਿਬ ਨੂੰ ਜਾਂਦਾ ਜਿਹੜੇ ਛਿਆਹਠ ਸਾਲ ਦੇ ਨੇ, ਪਰ ਉਹ ਪੈਂਤੀ ਸਾਲ ਤੇ ਅੜਤਾਲੀ ਸਾਲ ਵਾਲੇ ਨੂੰ ਵੀ ਕੰਪੀਟ ਕਰਦੇ ਨੇ।
ਕਰਦੇ ਹਾਂ।
ਤੇ ਇਹਨਾਂ ਦੀਆਂ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਅਕਸਰ ਦੇਖਦੇ ਹੋ। ਆਪਾਂ ਸਪੋਰਟ ਕਰਿਆ ਕਰੀਏ ਇਸ ਤਰ੍ਹਾਂ ਦੇ ਲੋਕਾਂ ਨੂੰ। ਆਪਾਂ ਐਸਾ ਮਾੜਾ ਕੰਟੈਂਟ ਸ਼ੇਅਰ ਕਰੀ ਜਾਂਦੇ ਆ ਜਿਹਦੀ ਕੋਈ ਵੈਲਿਊ ਹੀ ਨਹੀਂ, ਜਿਹਨੂੰ ਦੇਖ ਕੇ ਕਿਸੇ ਨੇ ਮੋਟੀਵੇਟ ਨਹੀਂ ਹੋਣਾ, ਉਲਟਾ ਨੁਕਸਾਨ ਹੋਣਾ। ਤੇ ਇਸ ਤਰ੍ਹਾਂ ਦੇ ਲੋਕਾਂ ਨੂੰ ਅਸੀਂ ਸਪੋਰਟ ਕਰੀਏ ਜਿਨ੍ਹਾਂ ਨੂੰ ਦੇਖ ਕੇ ਕੋਈ ਹੋਰ ਬਜ਼ੁਰਗ ਜਿਹੜਾ ਮੰਜੇ ਤੇ ਪਿਆ ਛਿਆਹਠ ਸਾਲ ਦਾ ਖੁੰਡੀ ਨਾਲ ਤੁਰਦਾ, ਉਹਨੂੰ ਜੋਸ਼ ਆਊਗਾ। ਅੜਤਾਲੀ ਸਾਲ ਦਾ ਕੋਈ ਵੀਰ ਆ ਜਿਹੜਾ ਡਾਇਲਸਿਸ ਕਰਾਉਣ ਜਾਂਦਾ, ਜਾਂ ਜਿਹੜਾ ਕੋਈ ਵੀਰ ਐਸਾ ਵਾ ਜਿਹੜਾ ਬਿਮਾਰ ਪਿਆ, ਟੈਸਟ ਕਰਾਉਂਦਾ ਫਿਰਦਾ, ਦਵਾਈਆਂ ਖਾਂਦਾ, ਉਹਨੂੰ ਮੋਟੀਵੇਸ਼ਨ ਮਿਲੂਗੀ ਵੀ ਯਾਰ ਅਸੀਂ ਵੀ ਕਰੀਏ ਕੁਛ।
ਬਸ ਬਸ
ਤੇ ਪੈਂਤੀ ਸਾਲ ਵਾਲੇ ਤਾਂ ਚਲੋ ਸਾਡੇ ਵਿਰਕ ਸਾਹਿਬ ਦਾ ਤਾਂ ਮਿਸਾਲ ਹੀ ਕੋਈ ਨਹੀਂ, ਕਿਉਂਕਿ ਉਹ ਉਦੋਂ ਤੱਕ ਐਕਸਰਸਾਈਜ਼ ਕਰਦੇ ਨੇ ਜਦੋਂ ਤੱਕ ਸਰੀਰ ਬਿਲਕੁਲ ਜਵਾਬ ਨਹੀਂ ਜਵਾਬ ਦੇਣ ਨਹੀਂ ਹਟਦਾ ਲੱਗਦਾ, ਤੇ ਉਦੋਂ ਵੀ ਫਿਰ ਇਹ ਜ਼ੋਰ ਲਾਉਂਦੇ ਨੇ ਵੀ ਜਦੋਂ ਜਮਾਂ ਸਰੀਰ ਜਵਾਬ ਦੇ ਗਿਆ ਉਦੋਂ ਇਹ ਕਹਿੰਦੇ ਵੀ ਐਕਸਰਸਾਈਜ਼ ਤਾਂ ਹੁਣ ਸ਼ੁਰੂ ਕਰਨੀ ਆ, ਹਨਾ। ਇਹ ਬਹੁਤ ਵਧੀਆ ਗੱਲ ਆ, ਇਹ ਬਹੁਤ ਚੰਗੀ ਗੱਲ ਆ ਸਾਰਿਆਂ ਦਾ ਜੀ, ਗੁਰੂ ਸਾਹਿਬ ਦੀ ਕਿਰਪਾ, ਹਨਾ।
ਤੁਹਾਡਾ ਆਸ਼ੀਰਵਾਦ ਹੀ ਆ ਵੀਰੇ। ਹਾਂਜੀ ਹਾਂ,
ਬਾਕੀ ਲਾਲੀ ਵੀਰੇ ਉਹਨਾਂ ਨੂੰ ਤਾਂ ਬਹੁਤ ਧੰਨਵਾਦ ਆ ਬਾਈ ਤੁਹਾਡਾ, ਜਿਉਂਦੇ ਵਸਦੇ ਰਹੋ ਤੁਸੀਂ ਪੂਰੀ ਫੈਮਿਲੀ। ਭੈਣ ਜੀ ਵੀ ਲੱਗੇ ਹੋਏ ਸੀ ਅੱਜ, ਟੀਚਰ ਨੇ, ਨਾਲੇ ਉਹ ਬੱਚਿਆਂ ਨੂੰ ਸਾਡਿਆਂ ਨੂੰ ਉੱਥੇ ਪੜ੍ਹਾਉਂਦੇ ਵੀ ਨੇ, ਤੇ ਨਾਲ ਦੀ ਨਾਲ ਤੁਸੀਂ ਆਪਣੇ ਘਰ ਤੋਂ ਸਭ ਤੋਂ ਵੱਡੀ ਗੱਲ ਸ਼ੁਰੂਆਤ ਕੀਤੀ ਹੈ, ਹਨਾ, ਕਿਉਂਕਿ ਇਹ ਤੁਹਾਡੀ ਫੈਮਿਲੀ ਤੋਂ ਲੋਕ ਮੋਟੀਵੇਟ ਹੁੰਦੇ ਆ।
ਹਾਂਜੀ ਹਾਂਜੀ
ਵੀ ਅਰਮਾਨ ਜਦੋਂ ਮੈਂ ਪਹਿਲੀ ਵਾਰ ਇਹਨੂੰ ਮਿਲਿਆ ਸੀ ਅੱਜ, ਤੇ ਉਦੋਂ ਦੇ ਅਰਮਾਨ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ।
ਹਾਂਜੀ।
ਉਦੋਂ ਬਰਗਰ ਹੀ ਸੀ ਇਹ ਇੱਕ, ਹਨਾ।
ਪਰ ਸਾਡੇ ਲਈ ਤੁਸੀਂ ਮਿਸਾਲ ਹੋ।
ਹਾਂਜੀ
ਮਿਸਾਲ ਕਿਉਂ? ਮੈਂ ਚਾਰ ਬੰਦੇ ਆ ਸਾਡੇ ਪਰਿਵਾਰ ਦੇ ਵਿੱਚ ਜਿਹੜੇ ਕਹਿ ਸਕਦੇ ਹੋ ਵੀ ਮੇਰੇ ਤੋਂ ਪ੍ਰੇਰਣਾ ਲੈ ਕੇ ਚੱਲ ਰਹੇ ਅੱਗੇ।
ਜੀ,
ਪਰ ਮਿੰਟੂ ਵੀਰ ਸਾਡਾ ਸਾਰਾ ਪੰਜਾਬ ਨੂੰ ਪਰਿਵਾਰ ਬਣਾ ਲਿਆ ਔਰ ਸਾਰਾ ਪਰਿਵਾਰ ਦੇ ਵਿੱਚ ਇੰਨੀਆਂ ਚੰਗੀਆਂ ਆਦਤਾਂ ਨੇ। ਕਦੇ ਕੋਈ ਬੰਦੇ ਨੇ ਆਪਣਾ ਪਰਿਵਾਰ ਨੂੰ ਸਹੀ ਕਰਨਾ ਤਾਂ ਮਨੁੱਖਤਾ ਦੀ ਸੇਵਾ ਦੇ ਵਿੱਚ ਜਾ ਕੇ ਦੇਖੋ ਵੀ ਬੱਚਿਆਂ ਨੂੰ ਕਿੱਦਾਂ ਬ੍ਰੇਕਫਾਸਟ ਮਿਲਦਾ, ਹਰੇਕ ਬੱਚੇ ਨੂੰ ਕਿੱਦਾਂ ਐਕਸਰਸਾਈਜ਼ ਕਰਾਈ ਜਾਂਦੀ ਆ, ਕਿੱਦਾਂ ਡਿਸਪਲਿਨ 'ਚ ਰੱਖੇ ਜਾਂਦੇ ਆ, ਕਿੱਦਾਂ ਇੱਕ ਬਾਪ ਬੱਚਿਆਂ ਨੂੰ ਪਿਆਰ ਕਰਦਾ। ਮੇਰੇ ਮਿਸੇ ਜਿਹੜੇ ਟੀਚਰ ਨੇ ਹਸਨਪੁਰ ਦੇ ਵਿੱਚ ਔਰ ਉੱਥੇ ਪੜ੍ਹਾਉਂਦੇ ਆ, ਉੱਥੇ ਬੱਚੇ ਮਨੁੱਖਤਾ ਦੀ ਸੇਵਾ ਵਾਲੇ ਵੀ ਆਉਂਦੇ ਆ।
ਹਾਂਜੀ,
ਕਈ ਪੇਰੈਂਟਸ ਵੀ ਉਹਨਾਂ ਬੱਚਿਆਂ ਦਾ ਓਨਾ ਖਿਆਲ ਨਹੀਂ ਰੱਖਦੇ ਜਿੰਨਾ ਮਿੰਟੂ ਵੀਰ ਨੂੰ ਆਪਣੇ ਇਕੱਲੇ ਇਕੱਲੇ ਮਨੁੱਖਤਾ ਦੀ ਸੇਵਾ ਦੇ ਬੱਚੇ ਦਾ ਖਿਆਲ ਹੁੰਦਾ ਕਿ ਉਹ ਪੜ੍ਹ ਰਹੇ ਆ, ਨਹੀਂ ਪੜ੍ਹ ਰਹੇ, ਉਹਨਾਂ ਦਾ ਟਿਫਨ ਜਾ ਰਿਹਾ, ਨਹੀਂ ਜਾ ਰਿਹਾ। ਠੀਕ ਆ, ਤੁਸੀਂ ਸਾਡੇ ਲਈ ਇੱਕ ਪ੍ਰੇਰਨਾ ਦਾ ਸਰੋਤ ਹੋ ਜਿਨ੍ਹਾਂ ਨੇ ਕਿ ਸਾਡਾ ਪੰਜਾਬ ਹੀ ਸਾਂਭ ਲਿਆ। ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਬਾਈ, ਬਹੁਤ ਚੰਗਾ ਮਿਲਿਆ ਤੁਹਾਨੂੰ ਮਿਲ ਕੇ ਲੱਗਿਆ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ।
ਹਾਂ,
ਧੰਨਵਾਦ।
ਆ ਵੀ ਆਹੀ ਦੇ ਦਿਓ।
ਸਤਿ ਸ਼੍ਰੀ ਅਕਾਲ। ਠੀਕ ਠਾਕ।
ਥਾਣੇਦਾਰ ਸਾਹਿਬ ਆਇਓ ਜੀ, ਇੱਕ ਥਾਣੇਦਾਰ ਸਾਹਿਬ ਦਾ ਆ ਵੀ ਜੀ ਪੰਦਰਾਂ ਕਿਲੋ ਭਾਰ ਘਟਾ ਗਏ ਥਾਣੇਦਾਰ ਸਾਹਿਬ ਜੀ ਆਪਣੇ।
ਵਾਹ ਵੀ ਵਾਹ, ਬੋਲੇ ਸੋ ਨਿਹਾਲ।
ਇਹਨਾਂ ਨੂੰ ਇਹ ਲੈ ਕੇ ਆਏ ਸੀ ਜੀ, ਐਡਾ ਢਿੱਡ ਸੀ ਜਿੱਦਣ ਆਏ ਸੀ ਜੀ, ਇੱਕ ਛਪਾਟਾ ਨਹੀਂ ਸੀ ਮਾਰਦੇ, ਅੱਜ ਪੰਜ ਪੰਜ ਸੌ ਹੀ ਮਾਰ ਦਿੰਦੇ ਨੇ।
ਅੱਛਾ ਜੀ, ਚਲੋ ਬਹੁਤ ਚੰਗੀ ਗੱਲ ਆ ਬਾਈ, ਬਹੁਤ ਵਧੀਆ ਗੱਲ ਆ। ਤੇ ਤੁਸੀਂ ਇਸ ਕਾਰਜ ਦੇ ਵਿੱਚ ਲੱਗੇ ਹੋ, ਤੁਹਾਨੂੰ ਦੇਖ ਕੇ ਕਿਸੇ ਹੋਰ ਨੂੰ ਮੋਟੀਵੇਸ਼ਨ ਮਿਲੂਗੀ। ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਇਹੀ ਆ ਵੀਰੇ, ਮੈਂ ਕਹਿੰਦਾ ਵੀ ਦੁਨੀਆ ਦਾ ਸਭ ਤੋਂ ਵੱਡਾ ਚੈਲੰਜ ਇਹ ਆ ਵੀ ਜੇ ਆਪਦਾ ਦਸ ਪੰਦਰਾਂ ਵੀਹ ਕਿਲੋ ਬਾਹਰ ਭਾਰ ਘਟਾ ਲਿਆ ਨਾ ਜਿਹਨੇ, ਮਤਲਬ ਉਹ ਸਭ ਤੋਂ ਵੱਡੀ ਅਚੀਵਮੈਂਟ ਮੰਨਦਾ ਮੈਂ, ਕਿਉਂਕਿ ਮੈਂ ਆਪਦੀ ਜ਼ਿੰਦਗੀ 'ਚ ਇਹ ਕੀਤਾ ਹੋਇਆ।
ਜੀ ਜੀ, ਅਚੀਵਮੈਂਟ ਆ ਜੀ।
ਹੁਣ ਜਦੋਂ ਦੋ ਚਾਰ ਕਿਲੋ ਵੀ ਵੱਧ ਜਾਂਦਾ ਨਾ, ਫਿਰ ਐਂ ਹੁੰਦਾ ਵੀ ਫਿਰ ਅੰਦਰ ਆਪਦੇ ਆਪ ਨੂੰ ਦੋਸ਼ੀ ਜਿਹਾ ਮੰਨਣ ਲੱਗ ਜਾਂਦੇ ਆ।
ਹਾਂਜੀ
ਪਰ ਤੁਸੀਂ ਬਹੁਤ ਸੋਹਣਾ ਉਪਰਾਲਾ ਕੀਤਾ ਤੇ ਉਹਨਾਂ ਵੀਰਾਂ ਵਾਸਤੇ ਇਹ ਵੀਰ ਇੱਕ ਮਿਸਾਲ ਨੇ ਜਿਹੜੇ ਥੱਕ ਗਏ, ਹਾਰ ਗਏ, ਕਹਿੰਦੇ ਅਸੀਂ ਹੁਣ ਕਰ ਨਹੀਂ ਸਕਦੇ ਯਾਰ, ਮੇਰੇ ਗੋਡੇ ਦੁਖਦੇ ਆ, ਮੇਰੇ ਲੱਤਾਂ, ਸਭ ਠੀਕ ਹੋ ਜਾਂਦੀਆਂ।
ਹਾਂਜੀ ਹਾਂ
ਸਾਡੇ ਨਾ ਮੇਰੇ ਕਿਤੇ ਜੇ ਮੋਢਾ ਦੁਖਦਾ, ਗੋਡਾ ਦੁਖਦਾ ਜਾਂ ਗਿੱਟਾ, ਮੈਂ ਬਾਗੇ ਬਾਈ ਨੂੰ ਆ ਕੇ ਸਵੇਰੇ ਕਹਿਣਾ ਯਾਰ ਗੋਡਾ ਦੁਖੀ ਜਾਂਦਾ, ਇਹ ਕਹਿੰਦਾ ਕੋਈ ਗੱਲ ਨਹੀਂ ਆਪਾਂ ਕਰ ਲਾਂਗੇ ਠੀਕ। ਉਹਦੀਆਂ ਐਕਸਰਸਾਈਜ਼ਾਂ ਜ਼ਿਆਦਾ ਲਵਾਉਣੀਆਂ ਉਸੇ ਚੀਜ਼ ਦੀਆਂ ਹੀ, ਦੋ ਤਿੰਨ ਦਿਨਾਂ 'ਚ ਉਹ ਠੀਕ ਹੋ ਜਾਂਦੀ ਹੈ ਚੀਜ਼। ਤੇ ਆਪਣੀ ਲਾਈਫ 'ਚ ਬਹੁਤ ਵਾਰੀ ਇਦਾਂ ਦੇ ਬਹਾਨੇ ਬਣਾ ਬਣਾ ਕੇ ਅਸੀਂ ਪਤਾ ਨਹੀਂ ਕਿੰਨੇ ਸਾਲ ਕੱਢ ਲੈਂਦੇ ਆ ਵੀ ਸਾਡੀ ਲੱਤ ਠੀਕ ਹੋ ਜਾਵੇ, ਗੋਡਾ ਠੀਕ ਹੋ ਜਾਵੇ, ਪਰ ਉਹ ਚੀਜ਼ਾਂ ਹੋਰ ਸਮੱਸਿਆਵਾਂ ਵੱਧਦੀਆਂ ਜਾਂਦੀਆਂ, ਠੀਕ ਨਹੀਂ ਹੁੰਦੀਆਂ। ਪਰ ਜੇ ਅਸੀਂ ਇਹ ਸਰੀਰ ਨੂੰ ਜਿੰਨਾ ਵਾਹਾਂਗੇ ਓਨਾ ਹੀ ਤਕੜਾ ਰਹੂਗਾ ਇਹ। ਤੇ ਬਹੁਤ
ਬਾਈ ਜੀ, ਇਹ ਸ਼ਰਦਾਈ ਤਿਆਰ ਕਰ ਰਹੇ ਆ, ਬਸ ਇੱਕ ਦੋ ਗੇੜੇ ਲਾ ਲੈਣਗੇ ਬਸ ਬੱਚੇ ਜਦ ਤੱਕ ਨਹੀਂ ਵਾਲਾ ਨੂੰ
ਹਾਂ, ਕੋਈ ਮਾਂ ਪਿਓ ਵਿਆਹ ਬਾਰੇ ਸੋਚ ਲੈਂਦੇ ਆ, ਬੱਚੇ ਦੀ ਨਾ ਸੁਪਨੇ, ਹਾਂ ਬੱਚੇ ਦੇ ਸੁਪਨੇ ਸਾਰੇ ਖਰਾਬ ਹੋ ਜਾਂਦੇ ਆ।
ਗਰਮੀ ਕਰਨ ਵਾਸਤੇ।
ਤੇ ਜੇ ਸਾਨੂੰ ਨਾ ਪੁੱਤ ਉੱਥੇ ਲੋੜ ਆ ਅਕਾਊਂਟ ਵਾਸਤੇ ਇੱਕ ਕੈਂਡੀਡੇਟ ਚਾਹੀਦਾ।
ਹਾਂ, ਰਾਤ ਨੂੰ ਭਿਓ ਕੇ
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ ਮਾਸਟਰ ਜੀ, ਠੀਕ ਠਾਕ ਹੋ? ਹਾਂ ਠੀਕ ਠੀਕ। ਤੇ ਬੀਕਾਮ ਤੇਰੀ ਕਦੋਂ ਕੰਪਲੀਟ ਹੋਈ ਆ?
ਕਿਹੜਾ ਅੱਛਾ।
ਸ਼ਾਬਾਸ਼ ਵੀਰੇ, ਬਹੁਤ ਵਧੀਆ, ਸ਼ਾਬਾਸ਼। ਬਿਆਲੀ ਚੱਕਰ ਮਤਲਬ ਇੱਕੀ ਕਿਲੋਮੀਟਰ ਹੋ ਗਿਆ ਨਾ।
ਇੱਕੀ ਕਿਲੋਮੀਟਰ।
ਇੱਥੇ ਅੱਜ ਮੈਰਾਥਨ ਦੇ ਵਿੱਚ ਜਿੱਥੇ ਸਾਰਿਆਂ ਨੇ ਕਿਸੇ ਨੇ ਵੀਹ ਕਿਲੋਮੀਟਰ ਲਾਇਆ, ਕਿਸੇ ਨੇ ਦਸ ਲਾਇਆ, ਕਿਸੇ ਨੇ ਬਾਰਾਂ ਲਾਇਆ, ਇਹ ਵੀਰੇ ਦੇ ਇੱਕੀ ਕਿਲੋਮੀਟਰ ਹੋ ਗਏ।
ਕਿੰਨਾ ਵਜਨ ਘਟਾਇਆ ਜੀ?
ਬਿਨਾਂ ਪਾਣੀ ਪੀਤੇ ਜੀ, ਬਿਨਾਂ ਉਸ
ਵਾਹ ਜੀ ਵਾਹ, ਪਾਣੀ ਤਾਂ ਤੇਰੇ ਵਿੱਚੋਂ ਹੀ ਨਿਕਲੀ ਜਾਂਦਾ ਬਹੁਤ।
ਕਿੰਨਾ ਵਜਨ ਘਟਾਇਆ? ਵਜਨ ਕਿੰਨਾ ਘਟਾਇਆ?
ਵਜਨ ਮੈਂ ਤੀਹ ਕਿਲੋ ਘਟਾਇਆ ਤਿੰਨ ਮਹੀਨੇ 'ਚ ਜੀ।
ਤੀਹ ਕਿਲੋ ਵਜਨ ਤਿੰਨ ਮਹੀਨੇ।
ਤਿੰਨ ਮਹੀਨਿਆਂ 'ਚ ਤੀਹ ਕਿਲੋ। ਇਹ ਇਹਦੇ ਅੰਦਰੋਂ ਹੀ ਪਾਵਰ ਪੈਦਾ ਹੋ ਰਹੀ ਆ, ਹਜੇ ਵੀ ਥੱਕਿਆ ਨਹੀਂ ਹੋਇਆ ਵੀਰਾ।
ਹਲੇ ਵੀ ਪੰਜਾਹ ਗੇੜੇ ਠੋਕ ਦਾਂਗੇ ਜੀ।
ਹਾਂ ਵਾਹ ਬਈ ਵਾਹ, ਇਹ ਤੁਸੀਂ ਨਹੀਂ ਬੋਲਦੇ, ਤੁਹਾਡੇ ਵਿੱਚ ਉਹ ਬਿਰਕ ਬੋਲਦਾ ਬਾਈ।
ਹਾਂਜੀ ਹਾਂਜੀ।
ਬਹੁਤ ਵਧੀਆ ਵੀਰੇ, ਜਿਉਂਦੇ ਵਸਦੇ ਰਹੋ।
ਨਹੀਂ ਨਹੀਂ ਹਾਂਜੀ ਹਾਂਜੀ।
ਤੁਹਾਨੂੰ ਦੇਖ ਕੇ ਹੋਰ ਲੋਕ ਮੋਟੀਵੇਟ ਹੋਣ, ਹੋਰ ਲੋਕ ਸਿਹਤ ਕੌਂਸ਼ੀਅਸ ਹੋਣ ਨਾ, ਹੈਲਥ ਕੌਂਸ਼ੀਅਸ ਹੋਣ। ਠੀਕ ਹੈ, ਠੀਕ।
ਹਾਏ
ਤੇ ਵੀਰਾ ਤੇ ਵੀਰਾ ਖਾਂਦਾ।
ਇਹ ਤਾਂ ਕਹਿੰਦਾ ਹਰਮਨ ਖਾਂਦਾ।
ਲਓ ਜੀ, GROUND ਵਿੱਚ ਤੁਸੀਂ ਦਿਖਾ ਦਿਓ ਇੱਕ ਵਾਰੀ ਸਾਰਿਆਂ ਨੂੰ ਕਿਵੇਂ ਬੱਚੇ ਬੈਠੇ ਨੇ ਅੱਜ ਸ਼ਰਧਾਈ, ਦੱਸਿਓ।
ਗੁੱਡ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਥਾਣੇਦਾਰ ਸਾਹਿਬ, ਕਿਵੇਂ ਬਣੀ ਆ ਜੀ?
ਲੰਗਰ ਤਾਂ ਉਹ ਪਾਤਸ਼ਾਹ ਦੀ ਕਿਰਪਾ ਨਾਲ ਲੱਗਦੇ ਆ, ਸਾਡੀ ਤਾਂ ਇੰਨੀ ਔਕਾਤ ਨਹੀਂ ਸੀ ਵੀ ਅਸੀਂ ਇਹ ਲੰਗਰਾਂ ਦੇ ਵਿੱਚ ਹਿੱਸਾ ਵੀ ਪਾ ਸਕੀਏ, ਪਰ ਬਹੁਤ ਚੰਗਾ ਲੱਗਦਾ ਇੱਥੇ ਆ ਕੇ ਜਦੋਂ ਇਹ ਸਾਰੇ।
ਬੱਚਿਓ, ਰੱਜ ਕੇ ਪੀ ਲਓ। ਕਰਨਾ ਕਿੱਥੇ ਆ ਕਰਨ?